ਹੈਲੋ ਜੀ, ਸਤਿ ਸ਼੍ਰੀ ਅਕਾਲ। ਤੁਹਾਡੇ ਲਈ ਲੈ ਕੇ ਆਈ ਹਾਂ ਬਹੁਤ ਹੀ ਸੋਹਣਾ ਡਿਜ਼ਾਈਨ। ਇਸ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਕਾਰਡੀਗਨ ਤੇ ਜਿਹੜਾ ਅਪਲਾਈ ਕਰ ਸਕਦੇ ਹੋ। ਚਿੱਟੇ ਰੰਗ ਦੇ ਵਿੱਚ ਵੀ ਇਹ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ। ਡਾਰਕ ਕਲਰ ਤੇ ਜੇ ਆਪਾਂ ਇਹਨੂੰ ਅਪਲਾਈ ਕਰਾਂਗੇ ਤਾਂ ਇਸ ਤੋਂ ਵੀ ਜ਼ਿਆਦਾ ਸੋਹਣਾ ਲੱਗੂਗਾ। ਚਿੱਟੇ ਰੰਗ ਤੇ ਵੀ ਬਹੁਤ ਹੀ ਸੋਹਣਾ ਉੱਭਰ ਕੇ ਦਿਖ ਰਿਹਾ। ਕਿਸੇ ਵੀ ਕਾਰਡੀਗਨ ਤੇ, ਲੇਡੀਜ਼ ਕੋਟੀ, ਸਵੈਟਰ, ਜੈਕਟ, ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਹਨੂੰ ਅਪਲਾਈ ਕਰੋਗੇ ਤਾਂ ਬਹੁਤ ਹੀ ਪਿਆਰਾ ਲੱਗੂਗਾ। ਕੋਈ ਵੀ ਬਾਰਡਰ ਬਣਾਉਣ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ, ਕਿਸੇ ਵੀ ਤਰ੍ਹਾਂ ਦਾ ਤੁਸੀਂ ਬਾਰਡਰ ਬਣਾ ਕੇ ਡਿਜ਼ਾਈਨ ਦੀ ਜਿਹੜੀ ਪਹਿਲੀ ਸਿਲਾਈ ਆਪਾਂ ਸਟਾਰਟ ਕਰਦੇ ਹਾਂ। ਪਹਿਲਾ ਕੁੰਡਾ ਸਟਿਚ ਉਤਾਰਨਾ, ਧਾਗਾ ਆਪਣੇ ਵੱਲ ਕਰਨਾ, ਦੋ ਕੁੰਡੇ ਪੁੱਠੇ ਬਣਾਉਣੇ, ਧਾਗਾ ਪਿੱਛੇ, ਚਾਰ ਕੁੰਡਿਆਂ ਤੇ ਡਿਜ਼ਾਈਨ ਬਣਨਾ, ਇੱਕ ਕੁੰਡਾ ਛੱਡ ਕੇ ਦੂਜੇ ਕੁੰਡੇ ਨੂੰ ਅੱਗੇ ਲਿਆਉਣਾ, ਪਹਿਲੇ ਕੁੰਡੇ ਨੂੰ ਪਿੱਛੇ ਲੈ ਜਾਣਾ, ਫਿਰ ਇਹਨਾਂ ਦੋਨਾਂ ਨੂੰ ਸਿੱਧੇ ਬਣਾਉਣਾ ਇਸ ਤਰ੍ਹਾਂ। ਇਸੇ ਤਰ੍ਹਾਂ ਤੀਜੇ ਕੁੰਡੇ ਨੂੰ ਛੱਡ ਕੇ ਚੌਥੇ ਨੂੰ ਬੈਕ ਸਾਈਡ ਤੋਂ ਅੱਗੇ ਲਿਆਉਣਾ, ਤੀਜੇ ਕੁੰਡੇ ਨੂੰ ਪਿੱਛੇ ਲੈ ਜਾਣਾ। ਬਹੁਤ ਹੀ ਸੌਖਾ ਡਿਜ਼ਾਈਨ ਆ। ਫਿਰ ਇਹਨਾਂ ਨੂੰ ਵੀ ਸਿੱਧਾ ਹੀ ਬਣਾਉਣਾ ਇਸ ਤਰ੍ਹਾਂ, ਠੀਕ ਹੈ ਜੀ। ਧਾਗਾ ਆਪਣੇ ਵੱਲ ਕਰਨਾ, ਦੋ ਕੁੰਡੇ ਪੁੱਠੇ। ਇਹੀ ਜਿਹੜੇ ਆਪਾਂ ਇੱਧਰੋਂ ਉਲਟਾ ਪੁਲਟਾ ਕਰਕੇ ਜਿਹੜੇ ਕੁੰਡੇ ਬਣਾਏ ਨੇ, ਇਹਨਾਂ ਨੂੰ ਤੁਸੀਂ ਇੱਦਾਂ ਹੀ ਬਣਾ ਸਕਦੇ ਹੋ। ਪਹਿਲਾ ਕੁੰਡਾ ਛੱਡ ਕੇ ਜਿਵੇਂ ਇੱਥੋਂ ਦੂਜੇ ਕੁੰਡੇ ਨੂੰ ਆਪਾਂ ਇੱਦਾਂ ਪਹਿਲਾਂ ਬਣਾਉਣਾ, ਠੀਕ ਹੈ। ਪਹਿਲੇ ਕੁੰਡੇ ਨੂੰ ਇਸ ਤਰ੍ਹਾਂ ਆਪਾਂ ਬਾਅਦ 'ਚ ਬਣਾਉਣਾ। ਇਸ ਤਰ੍ਹਾਂ ਵੀ ਤੁਸੀਂ ਬਣਾ ਸਕਦੇ ਹੋ। ਇਹ ਕੁੰਡਿਆਂ ਨੂੰ ਪਹਿਲਾਂ ਚੌਥੇ ਕੁੰਡੇ ਨੂੰ ਬਣਾਉਣਾ ਬੈਕ ਸਾਈਡ ਤੋਂ, ਠੀਕ ਹੈ ਜੀ। ਫਿਰ ਤੀਜੇ ਨੂੰ ਬਣਾਉਣਾ। ਤੀਜੇ ਕੁੰਡੇ ਨੂੰ ਬਾਅਦ 'ਚ ਬਣਾਉਣਾ ਇਸ ਤਰ੍ਹਾਂ। ਇਸ ਤਰ੍ਹਾਂ ਵੀ ਤੁਸੀਂ ਬਣਾ ਸਕਦੇ ਹੋ। ਜੇ ਤੁਸੀਂ ਉਲਟਾ ਪਲਟੀ ਕਰਕੇ ਬਣਾਉਣਾ ਗਾ, ਉਸ ਤਰ੍ਹਾਂ ਵੀ ਬਣਾ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਆ। ਇਸ ਤਰ੍ਹਾਂ ਦੂਜੇ ਕੁੰਡੇ ਨੂੰ ਚੱਕਿਆ ਤੇ ਪਹਿਲੇ ਕੁੰਡੇ ਨੂੰ ਆਪਾਂ ਪਿੱਛੇ ਲੈ ਕੇ ਦੂਜੇ ਨੂੰ ਅੱਗੇ ਲੈ ਆਏ, ਇਹਨਾਂ ਨੂੰ ਸਿੱਧਾ ਹੀ ਬਣਾ ਲਿਆ ਇਸ ਤਰ੍ਹਾਂ, ਠੀਕ ਹੈ ਜੀ। ਇਸੇ ਤਰ੍ਹਾਂ ਚੌਥੇ ਕੁੰਡੇ ਨੂੰ ਅੱਗੇ ਲੈ ਆਏ, ਤੀਜੇ ਕੁੰਡੇ ਨੂੰ ਪਿੱਛੇ ਲੈ ਗਏ।
ਫਿਰ ਇਹਨਾਂ ਨੂੰ ਵੀ ਸਿੱਧਾ ਹੀ ਬਣਾਉਣਾ। ਠੀਕ ਹੈ ਜੀ, ਧਾਗਾ ਆਪਣੇ ਵੱਲ ਕਰਨਾ, ਦੋ ਕੁੰਡੇ ਪੁੱਠੇ ਬਣਾਉਣੇ, ਲਾਸਟ ਵਾਲਾ ਸਿੱਧਾ। ਡਿਜ਼ਾਈਨ ਦੀ ਪਹਿਲੀ ਸਿਲਾਈ ਕੰਪਲੀਟ, ਦੂਜੀ ਸਿਲਾਈ ਪੁੱਠੇ ਪਾਸਿਓਂ। ਪੁੱਠੀ ਸਾਈਡ ਤੋਂ ਪਹਿਲਾ ਕੁੰਡਾ ਉਤਾਰਨਾ, ਧਾਗਾ ਪਿੱਛੇ ਕਰਨਾ। ਜਿਹੜੇ ਕੁੰਡੇ ਉੱਧਰ ਆਪਾਂ ਨੇ ਪੁੱਠੇ ਬਣਾਏ, ਇੱਧਰ ਆਪਾਂ ਉਹਨਾਂ ਨੂੰ ਸਿੱਧੇ ਬਣਾਵਾਂਗੇ। ਜਿਹੜੇ ਕੁੰਡਿਆਂ ਤੇ ਆਪਾਂ ਨੇ ਡਿਜ਼ਾਈਨ ਬਣਾਇਆ, ਉਹਨਾਂ ਨੂੰ ਆਪਾਂ ਪੁੱਠੇ ਬਣਾਵਾਂਗੇ। ਦੋ ਕੁੰਡੇ ਸਿੱਧੇ, ਚਾਰ ਕੁੰਡੇ ਪੁੱਠੇ, ਦੋ ਕੁੰਡੇ ਸਿੱਧੇ, ਚਾਰ ਕੁੰਡੇ ਪੁੱਠੇ। ਪੂਰੀ ਜਿੰਨੀ ਵੀ ਤੁਸੀਂ ਬੁਣਤੀ ਬਣਾਓਗੇ, ਸਾਰਿਆਂ ਦੇ ਵਿੱਚ ਇਸ ਤਰ੍ਹਾਂ ਹੀ ਸਿਲਾਈਆਂ ਪੁੱਠੇ ਪਾਸਿਓਂ ਪੈਣਗੀਆਂ। ਚਾਰ ਕੁੰਡੇ ਪੁੱਠੇ, 2, 3, 4, ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਲਾਸਟ ਵਾਲਾ ਪੁੱਠਾ। ਦੇਖੋ ਜੀ, ਦੋ ਸਿਲਾਈਆਂ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ। ਹੁਣ ਇਹੀ ਦੋ ਸਿਲਾਈਆਂ ਆਪਾਂ ਨੇ ਵਾਰ-ਵਾਰ ਰਿਪੀਟ ਕਰਨੀਆਂ ਨੇ। ਇੱਕ ਵਾਰ ਆਪਾਂ ਹੋਰ ਰਿਪੀਟ ਕਰਦੇ ਹਾਂ। ਜਦੋਂ ਇਹੀ ਦੋ ਸਿਲਾਈਆਂ ਤੁਸੀਂ ਵਾਰ-ਵਾਰ ਰਿਪੀਟ ਕਰੋਗੇ ਤਾਂ ਜਿਹੜਾ ਤੁਹਾਡਾ ਡਿਜ਼ਾਈਨ ਆ ਇਸ ਤਰ੍ਹਾਂ ਦਾ ਬਣਦਾ ਜਾਊਗਾ। ਦੋ ਕੁੰਡੇ ਪੁੱਠੇ, ਧਾਗਾ ਪਿੱਛੇ, ਇਹੀ ਚਾਰ ਕੁੰਡਿਆਂ ਨੂੰ ਆਪਾਂ ਨੇ ਫੇਰ ਉਲਟਾ ਪਲਟੀ ਕਰਕੇ ਉਸੇ ਤਰ੍ਹਾਂ ਹੀ ਜਿਹੜਾ ਡਿਜ਼ਾਈਨ ਬਣਾਉਣਾ। ਪਹਿਲੇ ਕੁੰਡੇ ਨੂੰ ਪਿੱਛੇ ਲੈ ਜਾਣਾ, ਦੂਜੇ ਨੂੰ ਅੱਗੇ ਲੈ ਆਉਣਾ, ਇਹਨਾਂ ਨੂੰ ਦੋਨਾਂ ਨੂੰ ਸਿੱਧੇ ਹੀ ਬਣਾਉਣਾ। ਠੀਕ ਹੈ, ਫਿਰ ਇਹਨਾਂ ਨੂੰ ਬੈਕ ਸਾਈਡ ਤੋਂ ਚੌਥੇ ਕੁੰਡੇ ਨੂੰ ਅੱਗੇ ਲੈ ਆਉਣਾ। ਜਦੋਂ ਆਪਣਾ ਇੱਕ ਵਾਰ ਡਿਜ਼ਾਈਨ ਬਣ ਗਿਆ, ਫਿਰ ਆਪਾਂ ਨੂੰ ਚੌਥਾ ਤੀਜਾ ਕਹਿਣ ਦੀ ਵੀ ਲੋੜ ਨਹੀਂ ਪੈਂਦੀ, ਫਿਰ ਤਾਂ ਇਹ ਵੈਸੇ ਹੀ ਆਪਣਾ ਸੈਟਿੰਗ ਕਰ ਜਾਂਦੀ ਹੈ ਇਸ ਦੀ। ਇਹਨਾਂ ਨੂੰ ਵੀ ਸਿੱਧੇ ਹੀ ਬਣਾ ਲੈਣਾ। ਧਾਗਾ ਆਪਣੇ ਵੱਲ ਕਰਨਾ, ਦੋ ਕੁੰਡੇ ਪੁੱਠੇ, ਧਾਗਾ ਪਿੱਛੇ ਕਰਨਾ, ਫਿਰ ਉਹੀ ਰਿਪੀਟਿੰਗ, ਦੂਜੇ ਕੁੰਡੇ ਨੂੰ ਅੱਗੇ ਲੈ ਆਉਣਾ, ਪਹਿਲੇ ਕੁੰਡੇ ਨੂੰ ਪਿੱਛੇ ਲੈ ਜਾਣਾ, ਇਹਨਾਂ ਨੂੰ ਵੀ ਸਿੱਧੇ ਹੀ ਬਣਾ ਲੈਣਾ। ਇਸ ਤਰ੍ਹਾਂ ਚੌਥੇ ਕੁੰਡੇ ਨੂੰ ਪਿੱਛੋਂ ਦੀ ਅੱਗੇ ਲੈ ਆਉਣਾ ਬੈਕ ਸਾਈਡ ਤੋਂ, ਤੀਜੇ ਕੁੰਡੇ ਨੂੰ ਪਿੱਛੇ ਲੈ ਜਾਣਾ, ਇਹਨਾਂ ਨੂੰ ਵੀ ਸਿੱਧੇ ਹੀ ਬਣਾ ਲੈਣਾ। ਇਸ ਤਰ੍ਹਾਂ ਧਾਗਾ ਆਪਣੇ ਵੱਲ ਕਰਨਾ, ਦੋ ਕੁੰਡੇ ਪੁੱਠੇ, ਧਾਗਾ ਪਿੱਛੇ ਕਰਨਾ, ਦੂਜੇ ਕੁੰਡੇ ਨੂੰ ਅੱਗੇ ਲੈ ਆਉਣਾ, ਪਹਿਲੇ ਨੂੰ ਪਿੱਛੇ ਲੈ ਜਾਣਾ, ਇਹਨਾਂ ਨੂੰ ਸਿੱਧੇ ਹੀ ਬਣਾ ਲੈਣਾ।
ਫਿਰ ਬੈਕ ਸਾਈਡ ਤੋਂ ਚੌਥੇ ਕੁੰਡੇ ਨੂੰ ਅੱਗੇ ਲੈ ਆਉਣਾ, ਤੀਜੇ ਨੂੰ ਪਿੱਛੇ ਲੈ ਜਾਣਾ। ਬਹੁਤ ਹੀ ਸੌਖਾ ਡਿਜ਼ਾਈਨ ਆ, ਹਰ ਕੋਈ ਆਸਾਨੀ ਨਾਲ ਇਹਨੂੰ ਬਣਾ ਸਕਦਾ। ਦੋ ਕੁੰਡੇ ਪੁੱਠੇ, ਲਾਸਟ ਵਾਲਾ ਸਿੱਧਾ। ਇਸ ਨੂੰ ਵੀ ਆਪਾਂ ਡਿਜ਼ਾਈਨ ਦੀ ਪਹਿਲੀ ਸਿਲਾਈ ਉਹ ਕਹਿ ਸਕਦੇ ਹਾਂ, ਕਿਉਂਕਿ ਆਪਾਂ ਨੇ ਦੁਬਾਰਾ ਰਿਪੀਟ ਕੀਤੀ ਹੈ। ਬੈਕ ਸਾਈਡ ਤੋਂ ਡਿਜ਼ਾਈਨ ਦੀ ਦੂਜੀ ਸਿਲਾਈ ਕਿਸ ਤਰ੍ਹਾਂ ਪਾਉਣੀ ਹੈ, ਦੋ ਹੀ ਸਿਲਾਈਆਂ ਦੇ ਵਿੱਚ ਡਿਜ਼ਾਈਨ ਇਹ ਕੰਪਲੀਟ ਹੋ ਜਾਂਦਾ। ਆਪਾਂ ਨੇ ਚਾਰ ਸਿਲਾਈਆਂ ਕੀਤੀਆਂ ਨੇ ਤਾਂ ਕਿ ਦੋ ਵਾਰ ਡਿਜ਼ਾਈਨ ਬਣ ਗਿਆ। ਦੋ ਕੁੰਡੇ ਸਿੱਧੇ, ਚਾਰ ਕੁੰਡੇ ਪੁੱਠੇ। ਠੀਕ ਹੈ ਜੀ। ਜਿਹੜੇ ਕੁੰਡੇ ਉਧਰ ਪੁੱਠੇ ਬਣਾਏ, ਇੱਧਰ ਸਿੱਧੇ ਬਣਨਗੇ। ਜਿਨ੍ਹਾਂ ਤੇ ਡਿਜ਼ਾਈਨ ਪਾਇਆ, ਉਹ ਵਾਲੇ ਪੁੱਠੇ ਪਾਸੇ ਪੁੱਠੇ ਹੀ ਬਣਨਗੇ। ਚਾਰ ਕੁੰਡੇ ਪੁੱਠੇ ਤੇ ਦੋ ਕੁੰਡੇ ਸਿੱਧੇ, ਚਾਰ ਕੁੰਡੇ ਪੁੱਠੇ, ਦੋ ਕੁੰਡੇ ਸਿੱਧੇ। ਲਾਸਟ ਵਾਲਾ ਜਿਵੇਂ ਮਰਜ਼ੀ ਤੁਸੀਂ ਬਣਾ ਸਕਦੇ ਹੋ। ਇੱਕ ਬਹੁਤ ਹੀ ਸੋਹਣਾ ਪਿਆਰਾ ਜਿਹਾ ਡਿਜ਼ਾਈਨ ਆ, ਬਹੁਤ ਹੀ ਜ਼ਿਆਦਾ ਈਜੀ ਆ। ਕਿਸੇ ਵੀ ਪ੍ਰੋਜੈਕਟ ਤੇ ਇਸ ਨੂੰ ਤੁਸੀਂ ਬਣਾਓਗੇ ਤਾਂ ਬਹੁਤ ਹੀ ਪਿਆਰਾ ਲੱਗੂਗਾ। ਉਮੀਦ ਕਰਦੇ ਹਾਂ ਕਿ ਡਿਜ਼ਾਈਨ ਤੁਹਾਨੂੰ ਪਸੰਦ ਆਇਆ ਹੋਵੇਗਾ। ਇਸ ਤਰ੍ਹਾਂ ਦੇ ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਜਿਹੜੀਆਂ ਸਾਡੀਆਂ ਹੋਰ ਨਵੇਂ ਤੋਂ ਨਵੇਂ ਡਿਜ਼ਾਈਨ ਨੇ ਤੁਹਾਡੇ ਤੱਕ ਪਹੁੰਚ ਸਕਣ। ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। Thanks for watching, bye.